ਮਰਾ ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ ਸਰ ਮੈਂ ਟਾਂਡੇ ਦੇ ਰਹਿਣ ਵਾਲੇ ਆਂ ਟਾਂਡੇ ਨੇੜੇ ਬਟਾ ਟਾਂਬੀਲੇ ਜਿਹਾ ਸਰ ਤਾਂ ਤੇ ਹੁਣ ਇੱਥੇ ਤੁਸੀਂ ਕਿੱਥੇ ਰਹਿ ਰਹੇ ਹੋ ਇਹ ਹੁਣ ਮੇਰੇ ਪੇਰੈਂਟਸ ਦਾ ਘਰ ਆ ਇੱਥੇ ਪਿੰਡ ਬਡਲਾ ਦੇ ਵਿੱਚ ਅੱਛਾ ਇਹ ਦੱਸੋ ਕੀ ਹੋਇਆ ਜਿਹੜਾ ਤੁਹਾਡੇ ਨਾਲ ਕੱਲ ਵਾਕਿਆ ਹੋਇਆ ਲੁੱਟ ਦਾ ਕੀ ਹੋਇਆ ਪੂਰਾ ਮਾਮਲਾ ਦੱਸੋ ਸਰ ਐਦਾਂ ਹੈ ਕਿ ਜਦੋਂ ਮੈਂ ਆਪਾਂ ਐਂਟਰ ਕਰ ਰਹੇ ਸੀ ਨਾ ਆਪਾਂ ਬਡਲਾ ਐਂਟਰ ਕੀਤਾ ਨਹਿਰ ਤੋਂ ਉੱਪਰ ਨੂੰ ਹੋਏ ਆਪਾਂ ਤੇ ਇੱਕਦਮ ਇੱਕ 6 ਫੁੱਟ ਦੇ ਕਰੀਬ 6 ਫੁੱਟ ਤੋਂ ਪਲੱਸ ਹੀ ਸੀ ਬੰਦਾ ਉਹਨੇ ਇੱਕਦਮ ਆ ਕੇ ਡਾਟ ਮੇਰੀ ਸਕੂਟੀ ਤੇ ਗੱਬੇ ਮਾਰ ਦਿੱਤਾ ਪਰ ਕਿਦੋਂ ਅਸੀਂ ਨਾ ਮੈਂ ਰੇਸ ਦੇਣ ਦੀ ਕੋਸ਼ਿਸ਼ ਬਚਨ ਦੀ ਕੋਸ਼ਿਸ਼ ਕੀਤੀ ਬਟ ਉਹਨਾਂ ਨੇ ਧੱਕਾ ਮਾਰ ਕੇ ਤੁਹਾਨੂੰ ਫਿਰ ਸਿੱਟ ਦਿੱਤਾ ਸਿੱਟ ਕੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਇਸ ਤੋਂ ਬਾਅਦ ਸਾਡੇ ਮਗਰ ਹੋਰ ਦੋ ਬੰਦੇ ਆਏ ਉਹਨਾਂ ਦੇ ਉੱਤੇ ਜਾਣ ਲੇਵਾ ਹਮਲਾ ਕੀਤਾ ਅਸੀਂ ਤਾਂ ਸੋਚਿਆ ਉਹਨਾਂ ਨੂੰ ਮਾਰ ਦਿੱਤਾ ਬਟ ਉਹ ਵਿਚਾਰੇ ਆਪਣੀ ਜਾਨ ਬਚਾਉਂਦੇ ਕਿਤੇ ਹੋਰ ਚਲੇ ਗਏ ਉਹਨਾਂ ਨੇ ਫੋਨ ਫੋਨ ਕਰਕੇ ਲੋਕਾਂ ਨੂੰ ਇਕੱਠੇ ਕੀਤਾ ਬਟ ਫਿਰ ਉਹ ਸਾਡੇ ਵੱਲ ਨੂੰ ਆ ਗਏ ਉਹਨਾਂ ਨੇ ਮੇਰੇ ਮੇਰੇ ਇਅਰਿੰਗ ਸੀਗੇ 골ਡ ਦੇ ਔਰ ਮੇਰੀ ਰਿੰਗ ਸੀ ਔਰ ਮੇਰੇ ਮਦਰ ਦੇ ਵੀ ਇਅਰਿੰਗ ਸੀਗੇ ਸਾਡੇ ਕੋਲ ਤਦ ਤੱਕ ਖੋਲੇ ਸੀਗੇ ਪੈਸੇ ਪੂਸੇ ਮੰਗਦੇ ਸੀਗੇ ਮੈਂ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਬਟ ਜਦੋਂ ਉਹਨੇ ਮੇਰੇ ਬੇਟੀ ਨੂੰ ਕਿਹਾ ਨਾ ਕਿ ਹਾਂ ਵੀ ਤੇਰੀ ਕੁੜੀ ਮਾਰ ਦੇਣੀ ਆ ਸਾਨੂੰ ਪੈਸੇ ਦੇ ਦੇ ਫਿਰ ਮੈਂ ਉਹ ਉਹਨਾਂ ਨੂੰ ਹੱਥ ਪਾਈ ਕਰਨੀ ਮੈਂ ਗਾਲਾ ਗਲੋਚ ਵੀ ਕੀਤਾ ਮੈਂ ਰੋਲਾ ਵੀ ਪਾਇਆ ਬਟ ਇੰਨੀ ਦੇਰ ਨੂੰ ਉਹਨਾਂ ਨੇ ਆਪਣਾ ਜੋ ਕਰਾਂ ਸੀ ਜਿੱਦਾਂ ਵੀ ਸੀਗਾ ਉਹਨਾਂ ਨੇ ਕਰ ਚੁੱਕੇ ਸੀਗੇ ਉਹ ਕਿੰਨੇ ਜਣੇ ਸੀਗੇ ਟੋਟਲ ਔਰ ਕਾਦੇ ਤੇ ਸੀਗੇ ਉਹ ਉਹ ਤਿੰਨ ਤਿੰਨ ਜਣੇ ਸੀਗੇ ਇੱਕ ਇੱਕ ਸਾਤ 6 6 ਫੁੱਟ ਤੋਂ ਉੱਪਰ ਸੀਗਾ ਤੇ ਇੱਕ ਛੋਟੀ ਹਾਈਟ ਦੇ ਸਾਢੇ 5 ਫੁੱਟ ਹੋਏਗਾ ਤੇ ਉਹਨਾਂ ਕੋਲੇ ਹਥਿਆਰ ਵੀ ਸੀਗੇ ਇੱਕ ਪਿਸਟਲ ਸੀ ਉਹਨਾਂ ਕੋਲ ਇੱਕ ਸੀਗਾ ਡਾਟ ਡਾਟ ਵੀ ਕਾਫੀ ਵੱਡਾ ਸੀਗਾ ਤੇ ਉਹ ਫਿਰ ਸਾਡੇ ਉੱਤੇ ਹਮਲਾ ਕਰ ਦਿੱਤਾ ਉਹਨਾਂ ਨੇ ਉਪਾਸ ਕਰਕੇ ਡਰ ਵੀ ਗਏ ਸੀ ਕਿਥੋਂ ਇਹ ਦੱਸਿਆ ਜਾ ਰਿਹਾ ਕਿ ਤੁਹਾਡੀ ਜੇਬਾਂ ਦੀ ਤਲਾਸ਼ੀ ਵੀ ਮਤਲਬ ਜਿੱਦਾਂ ਉਹਨਾਂ ਨੇ ਕਿਹਾ ਕਿ ਕੱਢੋ ਕੀ ਹੈਗੇ ਪੈਸੇ ਹਾਂਜੀ ਹਾਂਜੀ ਉਹਨਾਂ ਨੇ ਜੇਬਾਂ ਮੈਨੂੰ ਕਹਿੰਦਾ ਸੀ ਜਿੰਨੇ ਪੈਸੇ ਹੈਗੇ ਦੇ ਦੇ ਮੈਂ ਕਿਹਾ 50 ਰੁਪਏ 50 ਰੁਪਏ ਸੀਗੇ ਮੇਰੀ ਜੇਬ ਦੇ ਵਿੱਚ ਮੈਂ 50 ਰੁਪਏ ਦੇ ਦਿੱਤੇ ਫਿਰ ਉਸ ਤੋਂ ਬਾਅਦ ਉਹ ਕਹਿੰਦਾ ਕਿ ਸਿਰਫ 50 ਰੁਪਏ ਹੈ ਮੈਂ ਕਿਹਾ ਹਾਂ ਮੈਂ ਕਿਹਾ ਤੇਰੇ ਵਰਗੇ ਕੰਜਰਾ ਕਰਕੇ ਨਾ ਮੈਂ ਕਿਹਾ ਮੈਂ ਪੈਸੇ ਨਹੀਂ ਰੱਖਦੀ ਜੇਬਾਂ 'ਚ ਇਸ ਕਰਕੇ ਫਿਰ ਉਹ ਚੁੱਪ ਹੋ ਗਿਆ ਸੀਗਾ ਤੇ ਬੰਦੇ ਕੱਟੇ ਹੋਏ ਫਿਰ ਉਹਨੂੰ ਥੋੜੀ ਦੇਰ ਨੂੰ ਉਹਨਾਂ ਨਿਕਲ ਗਏ ਫਿਰ ਬਾਅਦ ਬੰਦੇ ਕੱਟੇ ਪੁਲਿਸ ਤੋ ਸਹੀ ਮੰਗ ਕਰਦੇ ਆ ਕਿ ਚਲੋ ਅੱਜ ਸਾਡੇ ਨਾਲ ਹੋਈ ਆ ਕੱਲ ਨੂੰ ਹੋਰ ਵੀ ਕਿਸੇ ਦੀਆਂ ਧੀਆ ਭੈਣਾਂ ਜਾਂਦੀਆਂ ਨੇ ਦੇਰ ਬਰਾਦ ਸਾਰੀਆਂ ਜੌਬ ਕਰਦੀਆਂ ਅੱਜਕੱਲ੍ਹ ਦੀਆਂ ਕੁੜੀਆਂ ਵੋਟੀਆਂ ਹੈਨਾ ਇੰਨੀ ਕ ਕਸ ਕਰਦੇ ਨੇ ਕਿ ਹਾਂ ਵੀ ਨਸ਼ੇ ਨੂੰ ਵੀ ਰੋਕ ਦੇਣ ਔਰ ਇਦਾਂ ਦੇ ਵੀ ਲੁਟੇਰੀਆਂ ਨੂੰ ਰੋਕ ਪਾਉਣ ਕਿ ਅਗਲੇ ਹੋਰ ਕਿਸੇ ਹੋਰ ਨਾਲ ਨਾ ਹੋ ਸਕੇ ਸੇਲਤਾ ਜੀ ਜਿਹੜਾ ਤੁਹਾਡੀ ਤੇ ਤੁਹਾਡੀ ਬੇਟੀ ਨਾਲ ਹਾਂਜੀ ਕੱਲ ਲੁੱਟ ਦੀ ਵਾਰਦਾਤ ਹੋਈ ਆ ਕੀ ਹੋਇਆ ਸੀ ਕਿਸ ਤਰ੍ਹਾਂ ਉਹ ਇਦਾਂ ਜੀ ਅਸੀਂ ਸਕੂਟੀ ਤੇ ਆ ਰਹੇ ਸੀ ਤੇ ਇਹਨੇ ਬੇਟੀ ਨੇ ਦੇਖ ਲਿਆ ਕਿਉਂਕਿ ਬੰਦਾ ਪਿਆ ਇਹ ਕਹਿੰਦੀ ਮम्मा ਬੰਦਾ ਬੰਦੇ ਪੈ ਗਏ ਸਾਨੂੰ ਤੇ ਜਿਹਦਾ ਬੰਦੇ ਪਏ ਆ ਉਹ ਸਾਨੂੰ ਉਹਨਾਂ ਨੇ ਡਾਟ ਮਾਰਦਾ ਇਹਦੀ ਸਕੂਟੀ ਤੇ ਫਿਰ ਉਹ ਥੋੜੀ ਜਿਹੀ ਡੋਲ ਗਈ ਇਹ ਫਿਰ ਇੱਕ ਬੰਦਾ ਆ ਕੇ ਹੋ ਇਹਨੇ ਸੇਸ ਦੇਣ ਦੀ ਕੋਸ਼ਿਸ਼ ਕੀਤੀ ਫਿਰ ਉਹ ਬੰਦਾ ਆ ਕੇ ਆ ਕੇ ਉਹ ਸਾਡੀ ਉਹ ਸਕੂਟੀ ਜਾਣਾ ਸਾਨੂੰ ਛੋਟ ਦਿੰਦਾ ਇੰਨੀ देर ਨੂੰ ਪਿੱਛੇ ਬੰਦੇ ਹੋਰ ਆ ਗਏ ਉਹਨਾਂ ਦੇ ਉਹਨੇ ਜਾਣ ਲੇਵਾ ਹਮਲਾ ਕਰਤਾ ਅਸੀਂ ਸੋਚਿਆ ਬੰਦੇ ਮਾਰ ਦਿੱਤੇ ਇਹਨਾਂ ਨੇ ਕਿਉਂਕਿ ਉਹਨਾਂ ਦਾ ਬੋਲਟ ਡਿੱਗ ਪਿਆ ਸੀ ਥੱਲੇ ਫਿਰ ਉਹਨਾਂ ਫਿਰ ਆਇਓ ਸਾਡੇ ਆਲ ਫੇਰ ਉਹ ਗੁੜ ਸਾਡੀ ਛੋਟੀ ਕੁੜੀਆ ਦੇ ਡਾਂਟ ਰੱਖਤਾ ਉਹਨਾਂ ਨੇ ਵੀ ਤੁਸੀਂ ਇਹ ਇਹਨੂੰ ਵੱਡ ਦੇਣਾ ਮੇਰੀ ਕੁੜੀ ਉਹਨਾਂ ਦੇ ਬਰਾਬਰ ਵੀ ਹੋਈ ਮੈਂ ਦੱਸਿਆ ਪਤਾ ਲੱਗਾ ਕਿ ਤੁਹਾਡੀ ਬੇਟੀ ਨੇ ਉਹਨਾਂ ਨਾਲ ਹੱਥੋਂ ਪਾਈ ਹੱਥੋਂ ਪਾਏ ਕਰਨ ਦੀ ਕੋਸ਼ਿਸ਼ ਕੀਤੀ ਫੇਰ ਮੈਂ ਇਹਨੂੰ ਰੋਕਿਆ ਮੈਂ ਕਿਹਾ ਨਾ ਇਦਾਂ ਨਾ ਕਰ ਫੇਰ ਮੈਂ ਬੰਦੇ ਨੂੰ ਕਿਹਾ ਮੈਂ ਕਿਹਾ ਪੁੱਤ ਤੂੰ ਸਾਡੇ ਕੋਲ ਜੋ ਲੈਣਾ ਲੈ ਲੈ ਜੋ ਵੀ ਹੈਗਾ ਸੀ ਤੈਨੂੰ ਦੇ ਦਿੰਨੇ ਆ ਪਰ ਸਾਨੂੰ ਮਾਫ ਕਰ ਦੇ ਉਹਨੇ ਜਦੋਂ ਕਿ ਹੱਥ ਫੇਰ ਜੋੜ ਦਿੱਤੇ ਅਸੀਂ ਇੰਨੇ ਕਿ ਕੀ ਕੀ ਤੁਹਾਡਾ ਸਾਰਾ ਲੈ ਗਿਆ ਮੇਰੇ ਇੱਕ ਕੰਨਾਂ ਦੇ ਸੀਗੇ ਬੇਟੀ ਦੇ ਉਹਨੇ ਤੋਇਆ ਕੰਨ ਦਾ ਫੇਰ ਇਹਨੂੰ ਫੇਰ ਬੇਟੀ ਨੇ ਹੱਥਾਂ ਦੀ ਅੰਗੂਠੀ ਖਲਾ ਲਈ ਫੇਰ ਕਹਿੰਦਾ ਪੈਸੇ ਕੱਢ ਦੇ ਫੇਰ ਇਹਦੀ ਜੇਬ ਚ 50 ਰੁਪਏ ਸੀ ਸਾਡੇ ਕੋਲ ਇਹਨੇ ਉਹ ਵੀ ਕੱਢ ਦਿੱਤੇ ਫੇਰ ਜਾਂਦੇ ਜਾਂਦੇ ਉਹਨਾਂ ਨੇ ਸਾਡੀ ਸਾਰੀ ਕਿੱਟ ਖਲਾar ਦਿੱਤੀ ਖਾਣ ਪੀਣ ਦੀਆਂ ਚੀਜ਼ਾਂ ਚੱਕ ਕੇ ਲੈ ਗਏ ਫੇਰ ਉਹ ਇੰਨੀ ਦੇਰ ਨੂੰ ਬੰਦੇ ਇਕੱਠੇ ਹੋ ਗਏ ਕੀ ਮੰਗ ਕਰਦੇ ਹੁਣ ਤੁਸੀਂ ਪੁਲਿਸ ਤੋਂ ਅਸੀਂ ਇਹੀ ਕਰਦੇ ਆ ਮੰਗ ਅਸੀਂ ਰੋਜ਼ ਟੀਵੀ 'ਚ ਖਬਰਾਂ ਦੇਖਦੇ ਸੀਗੇ ਕਿ ਕਿਤੇ ਕਦੀ ਕਿਤੇ ਹੋ ਰਿਹਾ ਕਦੀ ਕਿਤੇ ਹੋ ਰਿਹਾ ਪਰ ਸਾਨੂੰ ਨਹੀਂ ਸੀ ਬਸ ਸਾਡੇ ਨਾਲ ਵੀ ਇਦਾਂ ਘਟਨਾ ਵਾਪਰਨੀ ਹੈ ਅਸੀਂ ਤਾਂ ਬਹੁਤ دہشت ਚ ਬਹੁਤ ਜ਼ਿਆਦਾ دہشت ਚ ਕੀ ਮੰਗ ਕਰਦੇ ਹੋ ਪੁਲਿਸ ਇਹ ਸੁੱਤੇ ਵੀ ਨਹੀਂ ਸਾਰੀ ਰਾਤ ਵੀ ਨਹੀਂ ਅੱਜ ਵੀ ਨਹੀਂ ਸੁੱਤੇ ਨਾ ਖਾਦਾ ਪੀਤਾ ਦੀ ਕੁਛ ਤੁਹਾਨੂੰ ਪੁਲਿਸ ਤੋਂ ਮੰਗ ਕੀ ਕਰਦੇ ਆ ਅਸੀਂ ਪੁਲਿਸ ਤੋਂ ਹੀ ਮੰਗ ਕਰਦੇ ਆ ਕਿ ਤੁਸੀਂ ਸਾਡੇ ਕਮਸੇ ਕਮ ਸੇਫਟਾ ਕਰੋ ਇਲਾਕੇ ਨੂੰ ਸਾਨੂੰ ਬੇਸ਼ੱਕ ਸਾਨੂੰ ਕੁਝ ਵੀ ਨਾ ਦੇਵੇ ਗਵਰਨਮੈਂਟ ਕਮਸੇ ਕਮ ਬੰਦੇ ਨੂੰ ਬੰਦਿਆਂ ਨੂੰ ਤਾਂ ਸੇਫਟੀ ਦੇਵੇ ਸਾਨੂੰ ਕੁਛ ਵੀ ਮੁਕਤ ਨਾ ਦੇਵੇ ਕੁਛ ਨਹੀਂ ਚਾਹੀਦਾ ਸਾਨੂੰ ਕਮਸੇ ਕਮ ਸਾਨੂੰ ਸੇਫਟਾ ਕਰ ਦੇਵੇ ਠੀਕ ਅਰ ਉਸ ਮੈਨ ਆਰਡੀ ਚੋ ਤੇ ਸਰ ਅਸੀਂ ਆਪਣੇ ਦੋਸਤ ਨੂੰ ਲੁਆ ਰਹੇ ਸੀਗੇ ਕੋਈ 7:30 ਵੇ ਟਾਈਮ ਸੀਗਾ ਅਸੀਂ ਜਿੱਦਾਂ ਹੀ ਆਪਣੇ ਟੋਬੇ ਤੇ ਪੁੱਜੇ ਵੜੇ ਟੋਬੇ ਤੇ ਤੇ ਬੰਦੇ ਨੇ ਸਾਨੂੰ ਡਾੜ ਮਾਰਿਆ ਡਾੜ ਮਾਰਿਆ ਡਾੜੇ ਦਾ ਮਾਰਿਆ ਕਿ ਸਾਡੀ ਧੋਣ ਮਤਲਬ ਲਥਣਾੜੀ ਸੀਗੀ ਤੇ ਅਸੀਂ ਨਹੀਂ ਦੇਖਿਆ ਕਿ ਲੇਡੀ ਲੁੱਟ ਰਿਹਾ ਕੋਈ ਹੋ ਰਿਹਾ ਸਾਨੂੰ ਨੇ ਮੈਨੂੰ ਡਾੜ ਮਾਰਿਆ ਫਿਰ ਇਹ ਮੁੜੇ ਸਾਡੂ ਸੀਗਾ ਮੇਰਾ ਨਾਲ ਇਹਦੇ ਮਗਰ ਡਾੜ ਲੈ ਕੇ ਦੌੜਿਆ ਬੰਦਾ ਮਤਲਬ 2-3 ਮਿੰਟ ਚ ਉਹਨੇ ਇਦਾਂ ਦੀ ਕੰਮ ਕੀਤਾ ਮਤਲਬ ਅੰਧੇਰੇ ਚ ਲੱਗਾ ਕਿ ਉੱਥੇ ਕੁਝ ਲੇਡੀਜ਼ ਨੂੰ ਵੀ ਬਿਠਾਇਆ ਸਾਨੂੰ ਨਹੀਂ ਪਤਾ ਲੱਗਾ ਉਸ ਤੀ ਦਾ हां சੌ ਨਹੀਂ ਪਹ ਲਗਾ ਲੇਕਿਨ ਸਾਨੂੰ ਬਾਅਦ ਚੋਂ ਪਹ ਲਗਾ ਕਿ ਲੇਡੀ ਜੀ ਅਸੀਂ ਤਾਂ ਹੀ ਸੋਚਿਆ ਕਿ ਇਹ ਕੋਈ ਮੁੰਡੇ ਨੂੰ ਮਾਰ ਰਿਹਾ ਹੈ ਕਿਉਂਕਿ ਡਾਰ ਹਥਿਆਰ ਉਹਨਾਂ ਕੋਲ ਜੜੇ ਵੱਡੇ ਸੀਗੇ ਪਿਸਟਲ ਵੀ ਸੀਗਾ ਉਹਨਾਂ ਨੇ ਮੈਨੂੰ ਬੋਲਿਆ ਤੈਨੂੰ ਫਾਇਰ ਕਰ ਦੇਣਾ ਮੈਂ ਕਿਹਾ ਗੋਲੀ ਮਾਰ ਦੋ ਉਸ ਤੋਂ ਬਾਅਦ ਉਸ ਤੋਂ ਬਾਅਦ ਸਰ ਆਪਾਂ ਫਿਰ ਭੱਜੇ ਹਾਂ ਉਥੋਂ ਕਿ ਅਸੀਂ ਖਾਲੀਅਤ ਕੀ ਕਰਨਾ ਸੀਗਾ ਅਸੀਂ ਤੇ ਸਰ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਅਹੀ ਐਕਸਰ ਵੀ ਮੈਨਾਂ ਹੀ ਪੂਰਾ ਦੇਸ਼ ਚਲਾਇਆ ਤੇ ਸਾਡੇ ਦੇਸ਼ ਇਦਾਂ ਦੇ ਕੰਮ ਹੋ ਰਹੇ ਤਾਂ ਪਿੰਡ ਦਾ ਕੀ ਮੋਲ ਬਣੇਗਾ ਦੇਸ਼ ਦਾ ਕੀ ਮੋਲ ਬਣੇਗਾ ਕਿਤੇ ਨਾ ਕਿਤੇ ਮੰਨਦੇ ਹੋ ਕਿ ਪੁਲਿਸ ਜਿਹੜੀਆਂ ਨਕਾਮ ਸਾਬਿਤ ਹੋ ਗਈਆਂ ਇਸ ਤਰ੍ਹਾਂ ਬੜ ਬਦ ਰਹੀਆਂ ਬਿਲਕੁਲ ਸਰ ਅਸੀਂ ਮੰਨਦੇ ਸਰ ਕੀ ਹੁਣ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਸਰ ਇਹੀ ਮੰਗ ਕਰਦੇ ਆ ਜਾਂ ਤਾਂ ਇਹ ਜਿਹੜੇ ਹਥਿਆਰ ਲੈ ਕੇ ਘੁੰਮਦੇ ਆ ਇਹਨਾਂ 'ਤੇ ਕਾਬੂ ਕੀਤਾ ਜਾਏ ਲੋਕਾਂ ਨੂੰ ਜਿਹੜੇ ਦਾੜੂ ਵਾਲੇ ਘੁੰਮਦੇ ਨੇ ਨਾ ਕਾਬੂ ਕੀਤਾ ਜਾਏ ਜਾਂ ਫਿਰ ਸਾਰਿਆਂ ਕੋਲ ਹਥਿਆਰ ਹੋਣ ਜੇ ਆਪਣਾ ਬਚਾਓ ਵੀ ਗੱਲ ਐ ਕੁਝ ਦਿਨ ਪਹਿਲਾਂ ਇੱਕ ਮਾਦਤੀ ਸਕੂਟਰ ਤੇ ਜਾ ਰਿਹਾ ਸੀ ਉਹਨਾਂ ਨੂੰ ਕੁਝ ਬੰਦੇ ਨੇ ਰੋਕ ਕੇ ਉਹਨਾਂ ਨਾਲ ਕੁਝ ਮੈਸਿੰਗ ਕੀਤੀ ਸੀ ਜਮੈਂ ਕੁਝ ਆਰਟੀਫੀਸ਼ੀਅਲ ਗੈਨੇਸੀ ਤੇ ਇੱਕ ਸੋਨੇ ਦੀ ਰਿੰਗ ਸੀ ਅਸੀਂ ਕਾਫੀ ਹੱਜ ਜੱਜ ਕਰ ਲਈ ਯੂਨੀਵਰਸਿਟੀਟ ਕਰ ਲਈ ਜਲਦੀ ਜਿਹੜੇ ਦੋਸ਼ੀ ਹਨ ਉਹਨਾਂ ਨੂੰ ਕਾਬੂ ਕਰਦੇ ਹੋਏ ਉਸ ਜਿਹੜੀ ਸੰਘਰਸ਼ ਤੇ ਅੱਗੇ ਵੀ ਕਈ ਦੰਦ ਬਣਾਉਣੇ ਨੇ ਸਹਿਮਤ ਹੈ ਤੇ ਬਾਕੀ ਇਹ ਰਹੇ ਕਿ ਕੁੱਝ ਰਿਪੋਰਟਾਂ ਵੀ ਹੋਈਆਂ ਨੇ ਮੈਂ ਮੈਨੂੰ ਤਾਂ तकरीबन 1.5 ਮਹੀਨਾ ਹੋ ਗਿਆ ਸੀ ਜਦੋਂ ਕਹਿੰਦੇ ਮੈਂ ਪਹਿਲੀ ਵਾਰ ਦੱਸੂਗੀ ਪਰ ਫਿਰ ਵੀ ਮੈਂ ਇਹ ਜੇ ਤੁਮ ਕਿਝ ਆ ਜੇ ਉਹਨਾਂ ਨੂੰ ਹਿਦਿਆਤ ਕਰ ਦਿੱਤੀ ਵੀ ਉਹ ਵਰਤਵਾਦ ਜਿਹੜੀ ਡੈਟਾ ਉਸ ਇਰੀਏ ਤੇ ਖੁਦਾ ਫਰਮਾ